ਤੂੰ ਬਜ਼ੁਰਗਾਂ ਨਾਲ ਝਗੜਾ ਨਾ ਕਰ, ਇਹਨਾਂ ਨਾਲ ਪਿਤਾ ਨਾਲ ਝਗੜਨਾ ਪਾਪ ਹੁੰਦਾ ਹੈ। ਪਿਤਾ ਭੈੜਾ ਵੀ ਹੋਵੇ, ਹਰਨਾਕਸ਼ ਭੈੜਾ ਸੀ, ਪ੍ਰਹਿਲਾਦ ਭਗਤ ਸੀ, ਉਹਦੀ ਅਵਸਥਾ ਉਹਦੇ ਗੁਰਮੁਖ ਕੋਲੋਂ ਕੀ ਮਿਲੀ ਹੈ? ਸਾਰੇ ਸਾਧਨਾਂ ਤੋਂ ਨਿਕਲਦੇ ਪਰਮਾਤਮਾ ਮਿਲਿਆ ਉਹਨੂੰ, ਤੱਤੇ ਥੰਮ ਚੋਂ ਨਿਕਲ ਕੇ ਅੱਧਾ ਸ਼ੇਰ ਅੱਧਾ ਮਨੁੱਖ, ਇਹ ਰੂਪ ਨਰ ਸਿੰਘ ਦਾ ਰੂਪ ਧਾਰਿਆ। ਨਰ ਨੂੰ ਮਨੁੱਖ ਦਾ, ਸਿੰਘ ਨੂੰ ਸ਼ੇਰ ਦਾ। ਉਹਨੂੰ ਨੋਹਾਂ ਨਾਲ ਪਾੜਤਾ। ਪੈਰੋਕਾਰ ਟੱਬਰੇ ਬਰਮਾ ਦਾ ਸੀ, ਬਰਮਾ ਤੇ ਉਹਨੇ ਵਰ ਲਿਆ ਸੀ ਵੀ ਨਾ ਦਿਨ ਮਰਾਂ ਨਾ ਰਾਤ ਮਰਾਂ, ਨਾ ਅੰਦਰ ਮਰਾਂ ਨਾ ਬਾਹਰ ਮਰਾਂ। ਫਿਰ ਇੰਨੀ ਖੁਦਾਈ ਦਿਲ ਵਿੱਚ ਆ ਗਈ ਵੀ ਮੈਂ ਮਰਦਾ ਤਾਂ ਹਾਂ ਨਹੀਂ, ਉਸ ਦਾ ਨਾਂ ਰੱਬ ਹੈ ਜਿਹੜਾ ਨਾ ਮਰੇ। ਮਹੀ ਰੱਬਾਂ, ਜਲੇ ਹਰਨਾਕਸ਼, ਥਲੇ ਹਰਨਾਕਸ਼, ਹੈਪੀ ਹਰਨਾਕਸ਼, ਹੋਸੀ ਹਰਨਾਕਸ਼, ਇਹੋ ਜਿਹੇ ਸ਼ਬਦ ਨਾਲ ਦੁਨੀਆ 'ਚ ਉਪਦੇਸ਼ ਕੀਤਾ। ਮਗਰ ਪ੍ਰਹਿਲਾਦ ਨੂੰ ਸਾਰੀ ਸਮਾਪਤੀ ਹੈ ਸਮੇਂ ਦੇ ਮੁਤਾਬਕ, ਸਾਰੀ ਭਗਤੀ ਤੇ ਸਾਰੇ ਕਾਰਜ ਦੀ ਸਿੱਧੀ ਤੋਂ ਬਾਅਦ ਫਲ ਮਿਲ ਜਾਂਦਾ। ਸਾਲ ਭਰ ਦੇ ਜ਼ਿਮੀਂਦਾਰ ਨੂੰ ਕਮਾਉਂਦੇ ਨੂੰ ਬੋਹੜ ਲੱਗ ਜਾਂਦੇ ਨੇ ਕਣਕ ਦੇ।